ਮਿੱਤਰੋ, ਹਜੇ ਮਿੱਟ ਕੋਈ ਝਾੜੀ ਜਾਂਦਾ। ਪੰਜਾਹ ਪਚਵੰਜਾ ਹੀ ਨੇ ਤਿੰਨ ਮਿੰਟ ਛੱਬੀ ਸਕਿੰਟ ਚਲਾਤੇ ਕਿਹੜੇ। ਹਵਾ ਦੇਖੋ ਟਾਇਰਾਂ 'ਚ ਪਹਿਲਾਂ ਤਾਂ ਅੰਦਰ ਜਮਾ ਥੱਲੇ ਲਾਈ ਫਿਰਦਾ। ਤੇ ਹੁਣ ਜੇਸੀਬੀ ਖੜਾ ਰਹੂ ਇਹ ਟਰੈਕਟਰ ਦਾ ਮਿੱਤਰੋ, ਕਹਿੰਦੇ ਟਰਾਲੀ ਕੱਢੂ ਹੁਣ ਇਹ ਬਾਈ।
ਹਾਂ ਬਾਈ ਜੀ, ਜਿਹੜੇ ਟਰੈਕਟਰਾਂ ਦੀ ਗੂਗਲ ਪੇ ਦੇ ਵਿੱਚ ਐਂਟਰੀ ਹੋਈ, ਇੱਕ ਵਾਰ ਆ ਕੇ ਸੰਪਰਕ ਕਰ ਲੈਣ ਕਮੇਟੀ ਨਾਲ।
ਕਰੋ ਚੈੱਕ ਮਿੱਤਰੋ,
ਜਿਹੜੇ ਟਰੈਕਟਰਾਂ ਦੀ ਗੂਗਲ ਪੇ ਦੇ ਵਿੱਚ ਐਂਟਰੀ ਇੱਕ ਵਾਰ ਆ ਕੇ ਕਮੇਟੀ ਨਾਲ ਸੰਪਰਕ ਕਰ ਲੈਣ ਤੇ ਨਵੇਂ ਟਰੈਕਟਰ ਲੈ ਕੇ ਕੋਈ ਐਂਟਰੀ ਹੋਣਾ ਚਾਹੁੰਦਾ ਤੇ ਆਪਾਂ ਐਂਟਰੀ ਕਰਵਾ ਸਕਦੇ ਹਾਂ।
ਆ ਜਾ।
ਰੀ ਐਂਟਰੀ ਬਾਈ ਜੀ ਨਹੀਂ ਹੋਵੇਗੀ।
ਤੇ ਫੱਟੀ ਹੈ ਨਹੀਂ ਤੇ ਕਹਿੰਦੇ ਜੇਸੀਬੀ ਦਾ ਸਹਾਰਾ ਲੈਣਾ ਪੈਣਾ।
ਬਿਲਕੁਲ ਖੁੱਲੀ ਹੈ, ਜੇਕਰ ਕਰਵਾਉਣਾ ਚਾਹੁੰਦੇ ਤਾਂ ਆਪਾਂ ਕਰਵਾ ਸਕਦੇ ਹਾਂ।
ਤੇ ਆ ਆ ਗਿਆ ਜੇਸੀਬੀ ਵਾਲਾ ਵੀਰ ਮਿੱਤਰੋ, ਇਹ ਕਰਦਾ ਕਲੱਚ ਸਮਾਰ ਕੇ ਦਾ ਕਹਿੰਦੇ ਟਰੈਕਟਰਾਂ ਦਾ। ਤੇ ਕੇਰਾਂ ਤਾਂ ਬਾਈਆਂ ਨੇ ਫੱਟੀ ਪਾ ਲਈ, ਇਹ ਨਹੀਂ ਪਤਾ ਟਰਾਲੀ ਨਿਕਲੀ ਜਾਵੇ ਸੱਜਣਾ।